ਹੁਣ ਅਸੀਂ ਬਾਬਾ ਜੀ ਕੋਲੇ, ਜੋ ਉੱਥੇ ਸੇਵਾਦਾਰ ਹੈ, ਉਹਨਾਂ ਕੋਲੇ ਜਾਂਦੇ ਹਾਂ ਜੀ ਅਤੇ ਉਹਨਾਂ ਤੋਂ ਪੁੱਛਦੇ ਹਾਂ ਬਾਬਾ ਈਸਰ ਸਿੰਘ ਜੀ ਦੇ ਬਾਰੇ 'ਚ। ਹੁਣ ਅਸੀਂ ਬਾਬਾ ਜੀ ਕੋਲੇ, ਜੋ ਉੱਥੇ ਸੇਵਾਦਾਰ ਹੈ, ਉਹਨਾਂ ਕੋਲੇ ਜਾਂਦੇ ਹਾਂ ਜੀ ਅਤੇ ਉਹਨਾਂ ਤੋਂ ਪੁੱਛਦੇ ਹਾਂ ਬਾਬਾ ਈਸਰ ਸਿੰਘ ਜੀ ਦੇ ਬਾਰੇ 'ਚ। ਹੁਣ ਅਸੀਂ ਸੰਤ ਬਾਬਾ ਈਸਰ ਸਿੰਘ ਜੀ ਦੇ ਬਾਰੇ 'ਚ ਪਤਾ ਕਰਾਂਗੇ ਜੀ, ਜੋ ਬਾਬਾ ਜੀ ਸਾਹਮਣੇ ਬੈਠੇ ਹੋਏ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਅੱਛਾ ਜੀ।
ਫਿਰ ਦੱਸੋ ਜੀ ਇਤਿਹਾਸ ਬਾਰੇ ਜੀ।
ਦੱਸੀਏ ਜੀ। ਹਾਂਜੀ।
ਬਾਬਾ ਜੀ ਦੇ ਇਤਿਹਾਸ ਬਾਰੇ ਦੱਸੋ ਜੀ। ਪਹਿਲਾਂ ਆਪਣਾ ਨਾਮ ਦੱਸੋ ਜੀ।
ਅੱਛਾ ਜੀ।
ਉਹ ਤੋਂ ਬਾਅਦ ਬਾਬਾ ਜੀ ਦੇ ਇਤਿਹਾਸ ਬਾਰੇ ਦੱਸੋ ਜੀ।
ਗਾਹਾਂ ਜੀ ਮੈਂ ਆਪਣੇ ਬਾਬੇ ਦਾ ਵੀ ਦੱਸਾਂ?
ਹਾਂਜੀ।
ਆਪਣੇ ਬਾਬੇ ਦਾ, ਬਾਪ ਦਾ।
ਹਾਂਜੀ।
ਮੈਂ ਆਪਣੇ ਬਾਪ ਦਾਦਿਆਂ ਦਾ ਨਾਮ ਦੱਸਾਂ?
ਨਹੀਂ ਜੀ, ਜਿਹੜੇ ਬਾਬਾ ਜੀ, ਬੜੇ ਬਾਬਾ ਜੀ ਨੇ, ਉਹਨਾਂ ਬਾਰੇ ਦੱਸੋ ਜੀ।
ਅੱਛਾ।
ਹਾਂ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਤਾਂ ਜੀ ਜਾਗਰ ਸਿੰਘ ਹੈ ਜੀ।
ਹਾਂਜੀ।
ਮੇਰੇ ਪਿਤਾ ਦਾ ਨਾਮ ਸਾਧੂ ਸਿੰਘ ਜੀ।
ਹਾਂਜੀ ਹਾਂਜੀ।
ਮੇਰੇ ਬਾਬੇ ਦਾ ਨਾਮ ਜੀ ਜਿਊਣ ਸਿੰਘ।
ਨਹੀਂ, ਅੱਛਾ ਜੀ।
ਮੇਰੇ ਪੜਦਾਦੇ ਦਾ ਨਾਮ ਜੀ ਗੁਰਮੁਖ ਸਿੰਘ।
ਅੱਛਾ ਜੀ।
ਗਾਹਾਂ ਮੈਂ ਜਾਣਦਾ ਨਹੀਂ।
ਅੱਛਾ ਜੀ।
ਅੱਛਾ ਜੀ, ਹੋਰ ਜੀ?
ਬਾਬਾ ਜੀ ਦੇ ਬਾਰੇ ਦੱਸੋ ਜੀ।
ਬਾਬਾ ਜੀ ਦੇ ਬਾਰੇ ਦੇਖੋ ਜੀ, ਮੈਂ ਤਾਂ ਉਰੇ ਦਾ ਹਾਂ ਨਹੀਂ।
ਹਾਂਜੀ।
ਸੁਣੀ ਸੁਣਾਈ ਗੱਲ ਦੱਸ ਦਿੰਦੇ ਆ ਮਹਾਰਾਜ।
ਹਾਂਜੀ, ਉਹੀ ਦੱਸੋ ਜੀ।
ਹੁਣ ਦੱਸਦੇ ਆ ਜੀ।
ਹਾਂਜੀ।
ਬਾਬਾ ਜੀ ਮਹਾਰਾਜ ਦਾ ਇੱਥੇ ਇਹ ਜਗ੍ਹਾ 'ਤੇ ਆਉਣਾ ਹੋਇਆ।
ਅੱਛਾ ਜੀ।
ਜਨਮ ਸਥਾਨ ਹੈ ਜੀ।
ਅੱਛਾ ਜੀ।
ਅਤੇ ਬਾਬਾ ਜੀ ਦੇ ਪਿਤਾ ਦਾ ਨਾਮ ਰਾਮ ਸਿੰਘ ਸੀ।
ਅੱਛਾ ਜੀ।
ਅਤੇ ਬਾਬਾ ਜੀ ਦੇ ਦਾਦਾ ਜੀ ਨਾਮ ਸੀ ਵੀਰ ਸਿੰਘ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਬਾਬਾ ਜੀ ਪੰਜ ਭਰਾ ਤੇ ਜੀ।
ਠੀਕ ਆ ਜੀ।
ਦਮਾਨ ਸਿੰਘ ਜੀ, ਮਿੱਤ ਸਿੰਘ ਜੀ,
ਠੀਕ ਆ ਜੀ। ਠੀਕ ਆ ਜੀ।
ਕਾਕਾ ਸਿੰਘ ਜੀ, ਫੇਰ ਕਾਕਾ ਸਿੰਘ ਜੀ।
ਠੀਕ ਆ ਜੀ। ਠੀਕ ਆ ਜੀ।
ਮਹਾਰਾਜ ਦੇ ਤਿੰਨ ਭਤੀਜੇ ਜੀ।
ਠੀਕ ਆ ਜੀ।
ਅਮਰਜੀਤ ਸਿੰਘ।
ਠੀਕ ਹੈ ਜੀ।
ਲਖਵਿੰਦਰ ਸਿੰਘ।
ਠੀਕ ਹੈ ਜੀ।
ਸਤਵਿੰਦਰ ਸਿੰਘ।
ਠੀਕ ਹੈ ਜੀ।
ਦੋ ਭਤੀਜੀਆਂ।
ਠੀਕ ਹੈ ਜੀ।
ਛੋਟੀ ਬੀਬੋ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ, ਇੱਥੇ ਆਉਣਾ ਹੋਇਆ।
ਠੀਕ ਹੈ।
ਮਹਾਰਾਜ ਦਾ ਜਨਮ ਹੋਇਆ ਮਹਾਰਾਜ।
ਠੀਕ ਹੈ ਜੀ।
ਫੇਰ ਮਹਾਰਾਜ ਨੂੰ ਉੱਥੇ ਲੈ ਗਏ ਜੀ ਵੀ ਬਾਬਾ ਵੀਰ ਮਦਾਸ ਦੇ ਜੀ।
ਠੀਕ ਹੈ ਜੀ।
ਵੀਰ ਮਦਾਸ ਦੇ
ਠੀਕ ਹੈ ਜੀ।
ਪਰਾਂ ਸਰਦਾ ਵੀਰ ਮਦਾਸ ਨੇ ਲਵੇ ਬਿਠਾਇਆ ਜੀ, ਸੱਜੇ ਪਾਸੇ ਬੈਠ ਗਏ।
ਠੀਕ ਹੈ ਜੀ।
ਵੀਰ ਮਦਾਸ ਜੀ ਕਹਿੰਦੇ, ਮੈਂ ਕਿਹੜਾ ਸੰਤ ਹਾਂ?
ਠੀਕ ਹੈ ਜੀ।
ਤਾਂ ਇਹ ਬਣੂ।
ਠੀਕ ਹੈ ਜੀ।
ਥਾਪੜਾ ਹੋ ਗਿਆ ਮਹਾਰਾਜ।
ਠੀਕ ਹੈ ਜੀ।
ਫੇਰ ਮਹਾਰਾਜ ਉਹ ਪੰਜਵੀਂ ਤੱਕ ਪੜ੍ਹਦੇ ਰਹੇ।
ਠੀਕ ਹੈ ਜੀ।
ਪੰਜ ਜਮਾਤਾਂ ਉਰੇ ਕਰੀਆਂ ਜੀ।
ਠੀਕ ਹੈ ਜੀ।
10 ਮਹਾਰਾਜ ਪਟਿਆਲੇ ਕਰੀਆਂ।
ਠੀਕ ਹੈ ਜੀ।
ਆਪਣੇ ਉਹਨਾਂ ਦੇ ਭੂਆ ਦੇ ਪੁੱਤਰ ਕੋਲੇ ਰਹਿ ਕੇ ਜੀ।
ਠੀਕ ਹੈ ਜੀ।
ਫੇਰ ਜੀ ਉੱਥੋਂ ਉਹਨਾਂ ਨੂੰ ਬੈਰਾਗ ਹੋਇਆ।
ਠੀਕ ਹੈ ਜੀ।
ਮਹਾਰਾਜ ਨਾਲ ਮਿਲਿਆ ਮੇਲ ਹੋਇਆ।
ਠੀਕ ਹੈ ਜੀ।
ਮਹਾਰਾਜ ਰੇੜੂ ਸਾਹਿਬ ਚਲੇ ਗਏ ਉਹ।
ਠੀਕ ਹੈ ਜੀ।
ਉੱਥੇ ਜੀ ਸੰਤ ਰੂਪ ਹੋ ਗਏ।
ਹਾਂਜੀ।
ਸੰਤ ਰੂਪ ਹੋ ਗਏ।
ਠੀਕ ਹੈ ਜੀ।
ਫੇਰ ਮਹਾਰਾਜ ਉੱਥੇ ਰਹਿੰਦੇ ਰਹੇ।
ਠੀਕ ਹੈ ਜੀ।
ਫੇਰ ਮਹਾਰਾਜ ਦੇ ਨਾਲ ਇੱਕ ਭਗਵਾਨ ਸਿੰਘ ਸੀ ਜੀ।
ਠੀਕ ਹੈ ਜੀ।
ਬਾਬਾ ਅਤਰ ਸਿੰਘ ਦੇ ਨਾਲ।
ਠੀਕ ਹੈ ਜੀ।
ਦੇਤੀ। ਇਹਨਾਂ ਨੂੰ ਕਹਿੰਦਾ ਵੀ ਤੁਸੀਂ ਆਪਣਾ ਜਿੱਥੇ ਮਰਜ਼ੀ ਬਣਾਓ।
ਠੀਕ ਹੈ ਜੀ। ਠੀਕ ਹੈ ਜੀ।
ਮਹਾਰਾਜ ਇਹਨਾਂ ਨੇ ਫਿਰ ਰਾੜਾ ਸਾਹਿਬ ਬਣਾਇਆ ਜੀ।
ਠੀਕ ਹੈ ਜੀ।
ਹਾਂਜੀ, ਉੱਥੇ ਫਿਰ ਡੇਰਾ ਬਣਿਆ ਜੀ।
ਠੀਕ ਹੈ ਜੀ।
ਮਹਾਰਾਜ ਜਨਮ ਸਥਾਨ ਹੈ। ਹੁਣ ਜੀ ਮੈਂ ਹੋਰ ਵਾਧੂ ਕਹਿ ਨਹੀਂ ਸਕਦਾ।
ਠੀਕ ਹੈ ਜੀ।
ਮਹਾਰਾਜ ਆਪ ਜੀ ਪ੍ਰਵਾਨ ਕਰਿਓ।
Thank Thank you ਜੀ।
ਹਾਂ ਜੀ। ਨਾਮ ਕਰਨ ਸਿੰਘ ਹੈ ਜੀ।
ਠੀਕ ਹੈ ਜੀ।
ਇੱਧਰ ਬਾਬਾ ਜੀ ਬੈਠੇ ਨੇ, ਇਹਨਾਂ ਦਾ ਵੀ ਪੁੱਛੋ।
ਆਪਣਾ ਨਾਮ ਕੀ ਹੈ ਜੀ?
ਦੱਸੋ ਜੀ।
ਮੇਰਾ ਨਾਮ ਤਾਂ ਮਲਕੀਤ ਸਿੰਘ।
ਅੱਛਾ ਜੀ।
ਕਰਕੇ ਨਾ ਦੱਸੋ ਜੀ।
ਤੁਸੀਂ ਬਾਬਾ ਜੀ ਬਾਰੇ ਕੁਛ ਜਾਣਦੇ ਹੋ ਜੀ ਉਹਨਾਂ ਦੇ?
ਬਾਰੇ ਮੈਂ ਤਾਂ ਬਾਹਰ ਹੀ ਰਿਹਾ ਬਸ, ਇੰਨਾ ਕੋਈ ਜ਼ਿਆਦਾ ਇਤਿਹਾਸ ਦੇ ਬਾਰੇ ਬਾਬਾ ਜੀ ਦੇ।
ਅੱਛਾ ਜੀ, ਕੁਛ ਕੁਛ ਵੀ ਪਤਾ ਲੱਗ ਹੋਵੇ ਤੁਹਾਨੂੰ, ਮਾੜਾ ਮੋਟਾ ਬਾਹਰੋਂ ਪਤਾ ਲੱਗਦਾ ਹੋਵੇ?
ਨਾ, ਬਸ ਦਰਸ਼ਨ ਕਰਦੇ ਰਹੇ ਹਾਂ ਨਾ, ਬਚਪਨ ਤੋਂ ਮੈਨੂੰ ਪਤਾ ਨਹੀਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਚਲੋ ਜੀ, ਹੋ ਗਿਆ ਜੀ।